ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਕਿਤੇ ਵੀ ਸੱਜਣੋਂ ਖਰੀਦਦਾਰੀ ਕਰਦੇ ਜੇ, ਆਪਣੀ ਇੱਕ ਟਾਈਮ ਦੋ ਟਾਈਮ ਨਰਖ ਪਰਖ ਤਸੱਲੀ ਜ਼ਰੂਰੀ ਕਰਿਆ ਕਰੋ, ਕਰਕੇ ਫਿਰ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਧੰਨਵਾਦ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ, ਕੋਈ ਆਪਣੀ ਖਰੀਦਦਾਰੀ ਕਰ ਸਕਦਾ ਹੈ। ਪਹੁੰਚੇ ਹਾਂ ਪਿੰਡ ਸੋਹਲ ਠੱਠੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਵੀ ਤਰਨਤਾਰਨ ਸਾਹਿਬ ਨੂੰ, ਬਾਈ ਸਰਵਨ ਸਿੰਘ ਦੇ ਫਾਰਮ ਤੇ। ਐਚ ਐਫ ਕ੍ਰੋਸ ਤੇ ਜਰਸੀ ਪਿਓਰ ਪੰਜਾਬ ਵਾਲੀ ਦੋ ਪਸ਼ੂ ਆ। ਬਣੇ ਰਹੋ ਜੀ ਐਂਡ ਤੱਕ, ਜਾਇਜ਼ ਕੀਮਤ ਵਿੱਚ ਕਰਾਉਂਦੇ ਆ ਖਰੀਦਦਾਰੀ, ਕਰਦੇ ਆ ਬਾਈ ਸਰਵਨ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਜੀ?
ਬਹੁਤ ਵਧੀਆ, ਆਨੰਦ ਆ ਜੀ।
ਚਲੋ ਸ਼ੁਕਰ ਹੈ ਜੀ।
ਹਾਂਜੀ ਹਾਂਜੀ।
ਚੱਲੀ ਜਾਂਦੇ ਕਾਰੋਬਾਰ?
ਬਹੁਤ ਵਧੀਆ, ਬਹੁਤ ਨਜ਼ਾਰੇ ਜੀ।
ਤੇ ਐਡਰੈਸ ਕਰ ਲਈਏ ਨੋਟ।
ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਵੀ ਤਰਨਤਾਰਨ ਸਾਹਿਬ।
ਹਾਂ, ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਛਿਹੱਤਰ ਦੋ ਅਠਾਹਠ ਛਿਆਸੀ ਦੋ ਪੈਂਤੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਜਰਸੀ ਤੋਂ ਕਰੀਏ ਸ਼ੁਰੂਆਤ।
ਹਾਂਜੀ ਹਾਂਜੀ।
ਕਿੱਦਾਂ ਦੀ ਸੂਈ ਬਾਈ ਜੀ?
ਇਹ ਜੀ ਕੱਲ ਰਾਤ ਦੀ ਸੂਈ ਹੈ ਜੀ।
ਕੱਲ ਰਾਤ ਦੀ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਬੌਲੇ ਤੋਂ ਸਟਾਰਟਿੰਗ ਕੀਤੀ ਇਹਨੇ?
ਇਹ ਬੋਲਾ ਜੀ ਦਸ ਕਿਲੋ ਬੋਲੇ ਸਟਾਰਟ ਹੈ, ਦਸ ਗਿਆਰਾਂ ਕਿਲੋ ਬੋਲੇ ਤੋਂ।
ਦਸ ਗਿਆਰਾਂ ਕਿਲੋ ਬੌਲੇ ਤੋਂ ਸਟਾਰਟਿੰਗ ਕੀਤੀ ਇਹਨੇ।
ਹਾਂਜੀ ਹਾਂਜੀ। ਹਾਂਜੀ, ਵੇਖੋ
ਕੀ ਬਾਤ ਹੈ।
ਵੇਖੋ ਕੁਆਲਿਟੀ ਕਿਹੜੀ ਲੱਗੀ ਇਹ।
ਕਿੰਨਾ ਕੁ ਤੁਹਾਡੇ ਆਈਡੀਏ ਨਾਲ ਭਰ ਜੂਗੀ?
ਪੰਦਰਾਂ ਲੀਟਰ ਦੀ ਗਾਰੰਟੀ, ਆਪਾਂ ਵੀਹ ਬਾਈ ਨਹੀਂ ਕਹਿਣਾ, ਪੰਦਰਾਂ ਲੀਟਰ ਦੀ ਖੁੱਲੀ ਖੁੱਲੀ ਗਾਰੰਟੀ ਆ, ਉਹ ਦੀਦਾ ਹੀ ਆ ਵੇਖੋ।
ਹੂੰ ਹਾਂ, ਨਹੀਂ ਇਹਨਾਂ ਭਰ ਦੇਣਾ ਨੇ।
ਇਹੋ ਚੀਜ਼ ਦੱਸਦੀ ਆ, ਆਪਾਂ ਲੋੜ ਹੀ ਨਹੀਂ ਦੱਸਣ ਦੀ ਜੀ, ਆਪਾਂ ਲੋੜ ਹੀ ਨਹੀਂ ਆ, ਸਿਰਾ ਹੀ ਹੋਈ ਪਈ ਆ।
ਹੂੰ ਹੂੰ ਸਿਰਾ ਹੀ ਹੋਈ ਪਈ ਹੈ ਨਾ। ਚਲੋ ਤੋਰਾ ਕਰਵਾਓ ਚੈੱਕ ਖੋਲ ਕੇ।
ਹਾਂਜੀ ਹਾਂਜੀ।
ਸੱਜਣੋ ਥਣ ਥੁਣ ਬੜੇ ਕਮਾਲ ਦਾ ਲੱਗਾ ਵੈੜ ਨੂੰ, ਤੇ ਜਿਹੜੀ ਬਾਹਰ ਨੂੰ ਪੂਰੀ ਬੈਕ ਜਿਹੜੀ ਬੈਕਗ੍ਰਾਉਂਡ ਪੂਰੀ ਤਿਆਰ ਕੀਤੀ ਹੋਈ ਹੈ, ਤੁਸੀਂ ਆਪ ਵੇਖ ਸਕਦੇ ਜੀ। ਕੱਦ ਕੁੱਦ ਸੋਹਣਾ ਲੱਗਾ ਹੈ। ਲਓ ਜੀ, ਇਹ ਪੰਜਾਬ ਵਾਲੀ ਜਰਸੀ ਹੈ ਨਾ। ਲੈ ਆਈਏ, ਮੋੜ ਲਈਏ। ਹੂੰ ਲਓ ਜੀ, ਫੇਸ ਕੁਆਲਿਟੀ ਵਿਖਾ ਦਿਓ ਮਾੜੀ ਜੀ ਵੀਰ।
ਲਓ
ਹੂੰ ਪਤਾ ਲੱਗ ਜੇ ਨਾ ਫੇਸ ਦਾ ਕਿ ਕਿੱਡਾ ਸੋਹਣਾ ਮੁਖੜਾ ਲੱਗਾ ਹਨਾ।
ਵੇਖੋ ਜੀ, ਵੇਖੋ ਜੀ, ਕੁਆਲਿਟੀ ਚੈੱਕ ਕਰੋ, ਅੱਖਾਂ ਉੱਖਾਂ ਤੋਂ ਲਿੱਕੇ ਵੇਖੋ, ਕੰਨ ਅੱਖ ਪਿੱਛੋਂ ਵੇਖੋ।
ਬਿਲਕੁਲ ਬੋਦੀ ਵਾਲੀ ਨਿੱਕੀ। ਹੂੰ ਹੂੰ ਕੀ ਬਾਤ ਹੈ,
ਆਹੋ, ਠੰਡੀ ਠੁੰਡੀ ਭਾਵੇਂ ਇਦਾਂ ਬਹਿ ਜਾਓ, ਬੱਚਾ ਛੱਡਣ ਲੋੜ ਕੋਈ ਚੱਕਰ ਹੀ ਨਹੀਂ।
ਕੀ ਬਾਤ ਹੈ।
ਧਿਆਨ ਰੱਖੋ। ਵੇਖੋ ਹਾਂਜੀ
ਅੱਛਾ, ਮਾਰ ਦੋ ਪਿੱਛੇ ਵੀ ਮਾਰ ਦੋ।
ਵੇਖੋ,
ਕਿਆ ਥਾਂ ਤੇ ਪੂਰਾ ਮੁੱਠੀ ਚ ਆਉਣ ਡਿਆ ਹਨਾ।
ਪੂਰਾ ਮੁੱਠੀ ਵਾਲਾ ਥਾਣਾ ਤੇ ਚਵਾਈ ਮੋਗਾ ਹੀ ਮੋਗਾ।
ਚਵਾਈ ਵੀ ਬੜੀ ਚੰਗੀ ਲੱਗੀ ਹਨਾ। ਹੂੰ ਲੋ ਜੀ ਸੱਜਣੋ, ਤੋਰਾ ਬੜਾ ਚੰਗਾ ਲੱਗਾ।
ਹਾਂਜੀ
ਬੱਚੇ ਨੂੰ ਜੇ ਬੱਚੇ ਨੂੰ ਜਨਮ ਦਿੱਤਾ?
ਹਾਂਜੀ ਹਾਂਜੀ ਬੱਚੇ ਜੀ।
ਵੱਛਾ ਆ ਗਿਆ ਸੱਜਣੋ, ਬੱਚੇ ਹੀ ਆ ਗਏ।
ਦੋ ਹਲੇ ਬੱਚੇ ਅੱਜ ਅੱਜ ਬੱਚੇ ਦੋਵੇਂ।
ਠੀਕ, ਓਕੇ। ਤੇ ਫੇਸ ਕੁਆਲਿਟੀ ਬਹੁਤ ਸੋਹਣੀ ਆ ਤੇ ਬੈਕਗ੍ਰਾਉਂਡ ਵੀ ਚੰਗੀ ਤਿਆਰ ਕੀਤੀ।
ਬੈਕਗ੍ਰਾਉਂਡ ਵੇਖੋ ਜੀ, ਚੈੱਕ ਕਰੋ।
ਹਾਂ, ਕਿਆ ਬਾਤ ਹੈ, ਹਨਾ, ਸਿਰਾ ਹੀ ਹੋਈ ਪਈ ਜੀ। ਤੇ ਬਾਈ ਜੀ ਫਿਰ ਕੀਮਤ ਕਿੰਨੀ ਕਰ ਦਈਏ?
ਕੀਮਤ ਇਹਦੀ ਜੀ ਬਵੰਜਾ ਹਜ਼ਾਰ ਰੁਪਇਆ ਜੀ।
ਬਵੰਜਾ ਹਜ਼ਾਰ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਪਿਆਰ ਮੁਹੱਬਤ ਹੋ ਜੂ ਤੇ ਜਾਂ ਨਹੀਂ?
ਬਾਕੀ ਖਰਾ ਹਜ਼ਾਰ ਖਾਂਦਾ, ਉਹ ਕਰਨਾ ਪੈਣਾ ਜੀ, ਉਹ ਕਰਨਾ ਪੈਣਾ।
ਕਰ ਦਿਓ ਹਨਾ, ਕਰ ਦਿਓ।
ਹਾਂਜੀ ਹਾਂਜੀ, ਕਰਨਾ ਪੈਣਾ। ਹਾਂ,
ਤੇ ਇਹ ਆ ਗਈ ਰਾਤ ਦੀ ਸੂਈ।
ਇਹ ਰਾਤੀ ਸੂਈ ਕੋਈ ਅੱਠ ਵਜੇ।
ਠੀਕ ਆ, ਕਰਾਓ ਸੰਗ
ਹਾਂਜੀ ਹਾਂਜੀ। ਉਹਦੀਆਂ ਦੋ ਚਵਾਈਆਂ ਹੋ ਗਈਆਂ, ਇਹਦੀ ਅਜੇ ਇੱਕ ਚਵਾਈ ਹੋਈ।
ਇਹਦੀ ਇੱਕੋ ਹੀ ਹਨਾ।
ਹਾਂਜੀ ਹਾਂਜੀ ਹਾਂਜੀ।
ਇਹ ਤੁਹਾਡੇ ਆਈਡੀਏ ਨਾਲ ਕਿੰਨਾ ਕੁ ਦੁੱਧ ਭਰੂਗੀ?
ਇਹ ਦੁੱਧ ਸਤਾਰਾਂ ਅਠਾਰਾਂ ਲੀਟਰ ਦੀ ਆਈ ਹੈ ਜੀ।
ਇਹ ਵੱਡੀ ਹਨਾ, ਥੋੜੀ ਜਿਹੀ ਭਾਰੀ ਹੈ।
ਹਾਂਜੀ ਹਾਂਜੀ, ਵੱਡੀ। ਵੇਖੋ ਵੇਖੋ, ਥਾਣ ਕੋਲੋਂ ਜੇ ਕਰੋ ਜੀ।
ਕਿਆ ਬਾਤ, ਸਿਰਾ ਹੀ ਹੋਈ ਪਈ ਹੈ ਨਾ ਗੋਲ ਲਾਲ ਤੋਂ, ਚੰਗਾ ਮੋਟਾ ਗੋਲ ਹੈ।
ਹਾਂਜੀ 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 ਹਾਂਜੀ। ਇਹ ਜਰਸੀ ਦੇ ਸਾਹੀਵਾਲ ਕ੍ਰਾਸ ਹੈ ਦੋਵੇਂ।
ਚਾਰੇ ਥਾਣ ਇੱਕੋ ਹੀ, ਐਚ ਐਫ ਤੇ ਜਰਸੀ ਦਾ।
ਇਹ ਤਿੰਨੇ ਜੇ ਮਿਕਸ ਕੀਤੇ ਪਏ ਆ ਜੀ। ਹਾਂਜੀ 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 ਹਾਂਜੀ।
ਹੂੰ, ਇਹ ਵਿਹਲਾ ਬਹਿ ਕੇ ਪ੍ਰਮਾਤਮਾ ਬਣਾਉਂਦਾ ਰਿਹਾ।
ਇਹ ਸਦਾ ਬਹਾਰ ਹੈ, ਸਦਾ ਬਹਾਰ ਜਾਨਵਰ, ਸਿਆਲ ਵਾਲਾ ਵੀ ਗਰਮੀ ਵਾਲਾ ਵੀ।
ਬੱਚਾ ਵੇਖੋ ਕਿੱਡਾ ਸੋਹਣਾ ਪਿਆ। ਹੂੰ ਹੂੰ ਖੋਲੋ।
ਹਾਂਜੀ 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 ਹਾਂਜੀ।
ਹੁਣ ਸਰਵਣ ਸਿੰਘ ਜਾਚਾਂ ਸਿੱਖ ਗਿਆ ਸੱਜਣੋ।
ਜਾਚਾ ਸੇਕਾ ਸਦਾ ਬਹਾਰ ਵੀ ਲੈਣਾ ਪੈਂਦਾ ਵਾ।
ਹੁਣ ਵੈਰਾਈਟੀ ਵੈਰਾਈਟੀ ਹਰ ਇੱਕ ਦਾ ਪਤਾ ਲੱਗ ਗਿਆ ਬਾਈ ਨੂੰ।
ਇਹ ਤਿੰਨੇ ਕਿਸਮਾਂ ਸਦਾ ਬਹਾਰ ਦੱਸੀਏ, ਸਦਾ ਬਹਾਰ।
ਕਿਆ ਬਾਤ, ਲੇਵਾ ਬੜਾ ਸੱਜਣੋਂ ਲੱਗਾ, ਪੰਡ ਲੇਵੇ ਦੀ ਲਾਈ ਫਿਰਦੀ ਕਰਮਾਂ ਵਾਲੀ। ਨੋ ਕਰੋ ਚੈੱਕ, ਪਾਂਡੀ ਲੇਵਾ ਲਾਈ ਫਿਰਦੀ ਆ। ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਜੀ।
ਦੇਖੋ ਜੀ ਫੇਸ ਕੁਆਲਿਟੀ, ਦੰਦ ਦੁੰਦ ਵੀ ਚੈੱਕ ਕਰਾ ਦਿਆਂ।
ਹਾਂ, ਬਹੁਤ ਸੋਹਣੀ ਲੱਗੀ ਹੈ, ਬਿਲਕੁਲ ਨਿੱਕੀ ਆ ਨਾ।
ਹਾਂਜੀ ਹਾਂਜੀ।
ਹੂੰ,
ਠੰਡੀ ਠੁੰਡੀ ਵੀ ਬੇਫਦੀ ਜੀ।
ਅੱਛਾ, ਓਕੇ, ਇਸ ਤਰ੍ਹਾਂ ਹੀ।
ਹਾਂਜੀ, ਏਦਾਂ ਬਹਿ ਜਾਓ ਐ ਉੱਤੇ ਰੱਤਾ ਸੁੱਟ ਕੇ।
ਚੱਲ ਕੋਈ ਨਹੀਂ, ਗਾਂ ਲੈ ਜਾਓ।
ਥੋੜਾ ਬੱਚੇ ਕਰਕੇ ਕਰਦੀ, ਅੰਦਰ ਬੱਚਾ ਵੱਜਾ ਨਾ।
ਹੂੰ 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 ਚਲੋ ਕੋਈ ਨਹੀਂ।
ਹਾਂਜੀ ਹਾਂਜੀ।
ਤੇ ਇਹਦੀ ਬਾਈ ਫਿਰ ਕੀਮਤ ਕੀ ਕਰ ਦਈਏ?
ਕੀਮਤ ਇਹਦੀ ਇਹ ਜ਼ਿਆਦਾ ਨਹੀਂ ਕਰਨੀ ਆਪਾਂ, ਸੱਠ ਹਜ਼ਾਰ ਮੰਗ ਕੇ ਹਾਂ ਨਾ ਪਚਵੰਜਾ ਹਜ਼ਾਰ ਦੀ ਅਸੀਂ ਦੇਣੀ ਹੈ।
ਅੱਛਾ, ਪਚਵੰਜਾ ਦੀ।
ਹਾਂਜੀ ਹਾਂਜੀ।
ਤੇ ਪਿਆਰ ਮੁਹੱਬਤ
ਬਾਕੀ ਉਹ ਮੌਕੇ ਤੇ ਹੋਣਾ, ਹਜ਼ਾਰ ਖੰਡ ਦਾ ਜ਼ਿਆਦਾ ਨਹੀਂ ਹੋਣਾ।
ਚੁਰੰਜਾ ਹਨਾ।
ਹਾਂਜੀ ਹਾਂਜੀ। ਵੇਖੋ ਠੰਡੀ ਠੰਡੀ ਵੇਖੋ, ਆਪਾਂ ਇਦਾਂ ਹੀ ਭਾਵੇਂ ਦੇਖੋ।
ਠੀਕ। ਹੂੰ,
ਹਾਂਜੀ, ਇਹ ਵੇਖੋ ਜੀ, ਕਿੱਲ ਬੋਲੇ ਕਿੱਲ ਆ ਜੀ, ਬੋਲਾ ਵੀ ਨਹੀਂ ਬਣਿਆ ਜੀ।
ਕਿਆ ਬਾਤ, ਵਾਕਈ। ਹੂੰ,
ਹਾਂਜੀ ਹਾਂਜੀ।
ਵਾਕਈ ਚਵਾਈ ਬੜੀ ਮੋਟੀ ਹਨਾ।
ਅਜੇ ਭਲ ਭੁਲ ਪਈ ਆ, ਕਿੱਲ ਬੋਲਿਆ ਦੇ ਵੀ।
ਹੂੰ, ਸੱਜਣੋ ਵੈੜ ਚੰਗੀ ਆ ਇਹ ਵੀ।
ਹਾਂਜੀ ਹਾਂਜੀ।
ਇਹ ਚੁਰੰਜਾ ਹਜ਼ਾਰ ਦੀ।
ਚੁਰੰਜਾ ਹਜ਼ਾਰ ਦੀ ਅਸਲੋਂ ਉਹ ਪੰਜਾਹ ਹਜ਼ਾਰ ਛੱਡ ਦਾਂਗੇ ਆਪਾਂ ਜੀ।
ਹਾਂ, ਤੇ ਆ ਜਿਹੜੀ ਇਹ ਨਿੰਜਾ ਦੀ, ਇਹ ਸੱਜਣੋ ਨਿੰਜਾ ਤੇ ਉਹ ਜਿਹੜੀ ਆ ਚੁਰੰਜਾ, ਦੋ ਹੀ ਰੇਟ ਆ।
ਹਾਂਜੀ ਹਾਂਜੀ, ਪੰਜਾਹ ਹਜ਼ਾਰ। ਹਾਂਜੀ ਹਾਂਜੀ, ਪੰਜਾਹ ਹਜ਼ਾਰ। ਹਾਂਜੀ।
ਜਿਹੜੀ ਚੰਗੀ ਲੱਗਦੀ ਆ ਖਰੀਦਦਾਰੀ ਕਰ ਲਿਓ, ਦੋਵੇਂ ਵਹਿੜਾਂ ਚੰਗੀਆਂ ਫੰਨੇ ਖਾਂ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਆ ਅਗਲੀ ਵੀਡੀਓ ਦੇ ਨਾਲ।